ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ।
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ।
ਤੇ ਸਵਾਦ ਲੈਣ।
ਧੀ ਦੀ ਲੰਨ ਨੇ, ਪਿੰਡਾਂ 'ਚ ਮੈਸਾਂ ਚੋਰੀ ਹੋਈ ਜਾਂਦੀਆਂ। ਇੱਥੇ ਆਪ ਨੂੰ ਡਰ ਹੋ ਰਿਹਾ, ਮੈਸ ਨਾ ਲੈ ਜੇ ਕੋਈ ਧੀ ਦੀ ਲੰਨ ਦੇ ਨਾਲ। ਇੱਕ ਖੋਲਾ ਬਾਹਰ ਮੱਛਰ ਬੁੰਡ ਖਾਈ ਜਾਂਦਾ ਪੱਟ ਪੱਟ, ਇਹਦੀ ਧੀ ਦੀ ਲੰਨ ਫੁੰਸੀਆਂ ਕਰਤੀਆਂ ਪੱਟਾਂ ਤੇ। ਉਹ ਕੰਮ ਹੋ ਜਾਂਦਾ ਜਿਵੇਂ ਬੱਕਰਾ ਨਹੀਂ ਖੱਸੀ ਕਰਨ ਵੇਲੇ ਬਲੇਟ ਨਾਲ ਬਲੇਟ ਵੱਜਦੇ, ਉਹ ਕੰਮ ਹੋ ਰਿਹਾ। ਬੁਰਾ ਹਾਲ ਆ ਧੀ ਦੇ ਲੰਨ ਦਾ, ਡਰ ਡਰ ਕੱਟਦੇ ਆ। ਉੱਡ ਜਾਂਦਾ। ਕਰਾਂਗੇ ਔਖੇ ਸੌਖੇ ਲਾਹਾਂਗੇ ਡੰਗ। ਐਂ ਤਾਂ ਯਾਰ ਮੈਸ ਕੌਣ ਚੋਰੀ ਕਰ ਜੂ, ਜਦੋਂ ਬਾਹਰ ਗਈ ਪਏ ਆ ਹਨਾ।
ਆ ਜਾ ਬਾਈ, ਤੁਰਿਆ ਆ ਯਾਰ।
ਅੱਜ ਤਾਂ ਜੰਟਾ ਬਣੇ ਨਹੀਂ 4 ਰੁਪਏ ਯਾਰ, ਆਪਣਾ ਖਾੜਾ ਹੀ ਊਂ ਗਿਆ ਯਾਰ ਬਾਈ।
ਜਮਾਂ ਜਮਾਂ।
ਭੈਣ ਦੇ ਯਾਰ, ਕੋਈ 4 ਰੁਪਏ ਉੱਤੋਂ ਹੀ ਬਾਹਰ ਜੋ ਸ਼ੱਕਰ ਜੀ ਛੱਡਿਆ ਸੀ ਖਾੜੇ ਤੇ।
ਕੰਜਰ ਦੇ ਆਪਾਂ ਨੂੰ ਕੋਈ ਨਹੀਂ ਸੁਣਨ ਆਇਆ ਨਾ, ਇੰਨਾ ਮੇਲਾ ਭਰਿਆ ਸੀ।
ਆਪਣੇ ਰਿਕਾਰਡ ਨਹੀਂ ਯਾਦ ਸੀ, ਅਸਲ ਚ ਗੱਲ ਇਹ ਪੈ ਗਈ।
ਤੈਨੂੰ ਤਾਂ ਕਿਹਾ ਸੀ ਕਾਪੀ ਤੇ ਲਿਖ ਲੈ।
ਕਾਪੀ ਨਾ ਕੱਟੇ, ਡਾਇਰੀ ਲਾ ਦਿਆਂ ਇੱਥੇ, ਮੈਂ ਕੋਈ ਭੈਣ ਚੋ ਚੱਕੀ ਚਲਾਉਣਾ ਵੀ ਆਟੇ ਦੇ ਲਿਖੀ ਜਾਊਂ ਗੱਟੇ।
ਲਿਖਿਆ ਹੁੰਦਾ ਤਾਂ ਯਾਦ ਹੁੰਦਾ ਹੁੰਦਾ ਬੰਦੇ ਨੂੰ।
ਇਹ ਤਾਂ ਗੱਲ ਠੀਕ ਹੈ ਤੇਰੀ। ਮੈਂ ਕਹਿੰਦਾ ਤੜਕੇ ਡਾਇਰੀ ਲਾਈਏ ਆਪਾਂ, ਰਿਕਾਰਡ ਕੱਲਾ ਕੱਲਾ ਨੋਟ ਕਰਿਆ ਕਰੀਏ, ਹੈਂ?
ਹਾਂ, ਲਿਖਣ ਲੱਗ ਜਾ ਮੈਂ ਕਹਿੰਦਾ।
ਤੂੰ ਲਿਖਿਆ ਕਰੀਂ।
ਮੈਂ ਤਾਂ ਢੋਲਕੀ ਵਾਲਾ, ਢੋਲਕੀ ਵਜਾਉਣ ਵਾਲਾ।
ਢੋਲਕੀ।
ਗਾਉਣਾ ਹੁਣ ਤੂੰ ਐ, ਮੈਂ।
ਗਾਉਣਾ ਤਾਂ ਮੈਂ ਹੀ ਐ।
ਹਾਂ।
ਕੋਈ ਗਾਣਾ ਤੇਰੇ ਯਾਦ ਹੈ ਭਲਾ, ਟੱਪਾ ਗਾ ਕੇ ਨਾ ਦੇਖੀਏ।
ਤੂੰ ਸੁਣਾ ਨਾ ਮੈਨੂੰ ਇੱਕ ਅੱਧਾ। ਮੈਂ ਹੀ ਸੁਣ ਲੈਣਾ ਭੈਣ ਦੇ ਲੰਨਾ, ਕੋਈ ਹੋਰ ਤਾਂ ਕੋਈ ਸੁਣਦਾ ਨਹੀਂ।
ਖੜ ਜਾ, ਮੈਂ ਤੈਨੂੰ ਸੁਣਾਉਣਾ।
ਸੁਣਾ।
ਸੜਕਾਂ ਉੱਤੇ ਰੇਲਾਂ ਨੇ।
ਅੱਛਾ।
ਕੰਮ ਆਪਣਾ ਕੀ ਬਣਨਾ ਵੇ, ਆਪਾਂ ਤੁਰਨਾ ਹੀ ਵੇਲੇ ਨੇ।
ਹਾਂ, ਬੱਲੇ ਬੱਲੇ।
ਬਣ ਗਈ, ਬਣ ਗਈ ਗੱਲ ਜੰਟਾ।
ਲੌੜਾ ਬਣ ਗਈ, ਅੱਜ ਕੱਲ ਇਹ ਕੌਣ ਸੁਣਦਾ ਹੈ?
ਇੱਕ ਵਾਰੀ ਬਣੀ ਨਹੀਂ ਅਸਲ ਨਾ, ਜੋੜ ਜਮਾ ਕਰਨਾ ਘੱਟ ਆਉਂਦਾ ਆਪਾਂ ਨੂੰ ਨਾ। ਜਾਂ ਫਿਰ ਐਂ ਕਰ।
ਰਿਪੀਟ ਰੈਪ ਕਰਨ ਲੱਗ ਜਾ।
ਦੁਕਾਨ ਵਿੱਚ ਵੱਟੇ ਨੇ। ਅੱਛਾ। ਆਪਾਂ ਖਾੜਾ ਲਾਇਆ ਏ, ਆਪਾਂ ਨੂੰ ਬੱਚੇ ਵੀ ਤੱਤੇ ਨਾ।
ਹਾਂ, ਇਹ ਆ ਚੱਲਦੇ ਆ।
ਬਣ ਗਈ ਗੱਲ। ਚੱਲਦੇ ਆ ਇਹ?
ਹਾਂ, ਜਮਾ ਅੱਜ ਕੱਲ।
ਕਹਿੰਦਾ ਕੋਠੇ ਵਿੱਚ ਗੁੱਲ ਪਿਆ ਵੇ ਬਾਬਾ ਮੁੰਨਣਾ।
ਕੋਈ ਬੰਦਾ ਸੁੱਤਾ ਪਿਆ ਭੈਣ ਦੇ ਲੰਨਾ, ਹੋਣਾ ਬੁੰਡ ਤੇ ਖਾ ਲਈਏ ਫਿਰ ਤਾਂ।
ਗੱਲ ਪੱਕੀ ਆ ਤੇਰੀ, ਐਂ ਕਰ। ਕੰਜਰ ਦਾ ਅੱਜ ਕੱਲ੍ਹ ਚੋਰੀਆਂ ਚਾਰੀਆਂ ਦਾ ਨਾਂ ਹੀ ਨਾ
ਪੈਸੇ ਪੂਸੇ ਨਾ ਹੁਣ ਭੈਣ ਦੇ ਲੰਨਾ, ਮੇਲੇ ਤੋਂ ਤਾਂ ਬਣੇ ਨਹੀਂ।
ਹਾਂ, ਇਹਦਾ ਨਾ ਚੋਰੀ ਕਰ ਲਈਏ।
ਇਹ
ਐਂ ਕਰ, ਖੜ ਜਾ ਕੰਜਰ ਦਾ ਜਾ।
ਐਂ ਕਰ, ਲੰਨ ਨੂੰ ਹੱਥ ਪਾ ਮੇਰੇ।
ਹੋਰ ਬਾਈ?
ਉਹ ਕਿਵੇਂ ਆ ਪ੍ਰੀਤਮਾ?
ਠੀਕ ਆ। ਭੈਣ ਦੇ ਲੰਨੋ, ਜੇਬਾਂ 'ਚ ਹੀ ਹੱਥ ਮਾਰ।
ਨਾ ਨਾ ਬਈ, ਸੌਂ ਆਇਆ ਯਾਰ।
ਮੈਨੂੰ ਲੱਗਦਾ ਧੀ ਦਾ ਫੁੱਦਾ ਦੇ ਨੇ ਮੈਸੀ ਤੁਸੀਂ ਖਲਾਉਣੇ ਓਏ ਪਿੰਡ 'ਚ।
ਚਾਹ ਬਣਾਈ ਬੈਠਾ ਓਏ।
ਖਲਾਉਣੀਆਂ ਯਾਰ।
ਮੈਸੀ ਤੁਸੀਂ ਖਲਾਉਣੇ ਹੋ ਪਿੰਡ 'ਚ ਨਾ।
ਕੌਣ ਕਹਿੰਦਾ?
ਦਿਸੀ ਜਾਂਦਾ, ਗੀਜਾਂ ਨੂੰ ਹੱਥ ਪਾਈ ਜਾਂਦਾ ਮਰੇ, ਲੌੜੇ ਨੂੰ ਹੱਥ ਪਾ ਲਾ ਨਾ।
ਤੇਰੇ ਨਾਲ ਯਾਰੀ ਦੋਸਤੀ ਹੈ ਤਾਂ ਮੈਂ ਉਹ ਕਰਦਾ।
ਹੋਰ ਪ੍ਰੀਤਮਾ ਫਿਰ ਠੀਕ ਹੈ?
ਬੈਂਗਣ ਦੀ ਯਾਰੀ ਆ, ਗੀਜਾਂ 'ਚ ਹੱਥ ਪਾਈ ਜਾਂਦਾ।
ਗੱਲ ਯਾਰ ਐਂ ਸੀ ਪ੍ਰੀਤਮਾ, ਮੈਂ
ਬਹਿ ਜਾਈਏ ਬਾਈ।
ਬਹਿ ਜਾਓ ਇੱਥੇ।
ਬਹਿ ਜਾ, ਕੀ ਕਹਿੰਦਾ, ਚਾਹ ਪਈ ਆ ਘੁੱਟ ਕੋਈ ਯਾਰ?
ਨਾ, ਇਹ ਤਾਂ ਗਰਮ ਕੱਢ ਦੇਣਾ।
ਬਹਿ ਜਾ, ਬਹਿ ਜਾ।
ਭੈਣ ਚੋਦਾ ਐ ਟਰਾਲੇ ਵਾਂਗੂ ਖਿੱਲਰਿਆ, ਪਰੇ ਹੋ ਨਾ ਮਾੜਾ ਜਿਹਾ।
ਹੋ ਜਾ, ਖੜਾ ਹੋ ਜਾ।
ਸੰਨ੍ਹ ਲੱਗ ਰਿਹਾ, ਟੱਟਿਆਂ ਤੇ ਬਲੇਟ ਵੱਜੇ ਪਏ, ਬੁਰੇ ਹਾਲ।
ਓਏ ਵਿਹਲਾ ਘਰੋਂ ਕੱਢ ਰੱਖਿਆ ਓਏ।
ਕਾਹਨੂੰ ਯਾਰ।
ਗਾਣਾ ਸੁਣਾਉਣਾ ਇੱਕ, ਯਾਦ ਆ ਗਿਆ ਮੈਨੂੰ।
ਕਿੱਧਰੋਂ ਤੁਸੀਂ ਕਿੱਧਰ ਫਿਰਦੇ ਹੋ?
ਮੈਂ ਤੈਨੂੰ ਦੱਸਾਂ, ਮੇਲੇ ਤੇ ਗਏ ਸੀ।
ਫੇਰ?
ਉੱਥੇ
ਦਾਲ ਨਹੀਂ ਉੱਥੇ ਬਈ, ਉਹੀ ਲਈ ਫਿਰਦਾ, ਖਿੱਚੀ ਫਿਰਦਾ ਉੱਥੇ।
4 ਰੁਪਏ ਬਣੇ।
ਤੂੰ ਗਾਉਣ ਜਾਣਦਾ ਓਏ?
ਪੂਰਾ ਜਾਣਦਾ ਮੈਂ।
ਲੌੜਾ ਜਾਣਦਾ ਕੀ ਹੈ?
ਸੁਣਾ ਨਾ ਮਾੜਾ ਮੋਟਾ ਇੱਕ ਅੱਧਾ।
ਕੀ ਸੁਣਾਵਾਂ?
ਉਹ ਗਾਉਣ ਮਾਉਣ, ਇੰਨੇ ਟਾਈਮ ਲੰਘ ਜੂ, ਘੰਟਾ
ਮੈਂ ਤੈਨੂੰ ਦੱਸਾਂ, ਜਦੋਂ ਚਾਰ ਬੰਦੇ ਇਕੱਠੇ ਹੋਏ, ਉੱਥੇ ਸੀਗਾ ਲੌਂਡਾ ਹੀ ਲੌਂਡੇ ਮਗਰ ਭੱਜ।
ਖੜ ਜਾ। ਊਂ ਹੀ ਮਰੀ ਜਾਂਦਾ ਯਾਰ ਜੰਟਾ, ਕਲੰਨ ਬੰਦਾ ਯਾਰ।
ਕਾਹਦਾ ਕਲੰਨ ਬੰਦਾ ਯਾਰ?
ਕੱਲੀ ਕੱਲੀ ਕਲੀ ਗਈ ਆ ਸਾਰਿਆਂ ਦੇ ਸਾਹਮਣੇ ਬੰਦਿਆਂ
ਲੌਂਡਿਆਂ ਦਾ ਤਾਂ ਬਹੁਤ ਸ਼ੌਕੀਨ ਆ।
ਉਹੀ ਗੱਲ ਆ। ਹਾਂ ਬਾਈ ਕੋਲ ਚਾਹ ਹੀ ਬੜੀ ਸਵਾਦ ਪਈ ਆ ਯਾਰ।
ਦੇ। ਪਾ ਨਾ ਘੁੱਟ।
ਹੈ ਨਹੀਂ ਹੋਰ, ਥੋੜੀ ਜਿਹੀ ਸੀ, ਮੈਂ ਪੀ ਲਈ।
ਭੈਣ ਦੀ ਬੁੰਡ ਦੇ ਨਾਲ ਬਿਨ ਪੁੱਛੀ ਚਾਹ ਪੀ
ਉਹ ਫੇਰ ਕੀ ਆ?
ਆਪ ਦਾ ਬੰਦਾ।
ਭਾਈਆਂ ਵਾਲੀ ਗੱਲ ਆ, ਵੱਡਾ ਭਾਈ ਆ।
ਜੰਟਾ ਕੋਈ ਸੁਣਾਉਂਦਾ ਕਿ ਨਾ ਗਾਣਾ ਬਾਣਾ ਇਹ?
ਓਏ ਲੌੜਾ ਨਹੀਂ ਕੀ
ਖੜ ਜਾ, ਮੈਂ ਸੁਣਾਉਣਾ।
ਲੈ ਸੁਣਾ। ਇੱਧਰ ਬੁੰਡ ਚ ਕਿੱਧਰ ਵੜੀ ਨਾ, ਪਰਾਂ ਬਹਿ, ਇੱਥੇ ਬਹਿ ਕੇ ਸੁਣਾ ਦੇ।
ਇਹ ਤਾਂ ਬਈ ਮੈਂ ਤੈਨੂੰ ਦੱਸਾਂ, ਇਹ ਤਾਂ ਬੁੰਡ ਕਟਾ ਦਿੰਦਾ ਉੱਥੇ ਬਈ।
ਹਾਂ। ਅੱਛਾ।
ਹੋਰ ਹੁਣ।
ਕੀ ਗੱਲ ਓਏ?
ਲੌਂਡਿਆਂ ਦਾ ਤਾਂ ਹੈਗਾ ਹੀ ਹੈਗਾ।
ਓ ਜੰਟਾ।
ਤੀਵੀਂ ਛੇੜਤੀ ਸੀ।
ਅੱਧੀ
ਭੱਜ ਲਿਆ ਮੈਂ ਤਾਂ ਉੱਥੋਂ ਭੈਣ।
ਲੌਂਡੇ ਦੀ ਬਾਹਲੀ ਚੱਸ ਕਰਦਾ ਕੰਜਰ ਦਾ।
ਜਮਾਂ ਬਾਈ, ਜਮਾਂ।
ਸਿਆਣਾ ਬਣਾ ਇੰਨੀ ਹਟਿਆ ਯਾਰ।
ਭੈਣ ਦਾ ਲੰਨ ਲੌਂਡੇ ਪਿੱਛੇ ਨਹਿਰ ਤੇ ਵੱਜਿਆ ਮੇਲੇ।
ਧੀ ਦਾ ਲੰਨਾ। ਆਹ ਕੀ ਕਹੀ ਜਾਂਦਾ ਓਏ ਮੁਕੰਦ? ਕੀ ਕਹੀ ਜਾਂਦਾ ਜੰਟਾ?
ਮੈਂ ਤੈਨੂੰ ਦੱਸੀ ਜਾਂਦਾ, ਨਹਿਰ ਤੇ ਵੱਜਿਆ।
ਉਹ ਧੀ ਦਾ ਖਸਮਾ।
ਆ ਵੇਖ ਯਾਰ, ਮੈਂ ਤੈਨੂੰ ਗਾਣਾ ਸੁਣਾਉਣਾ।
ਹਾਂ, ਸੁਣਾ ਦੇ। ਸੁਣਾ।
ਯਾਦ ਰੱਖੇਗਾ ਤੂੰ।
ਸੁਣਾ, ਸੁਣਾ।
ਸੁਣਾ ਵੀ ਦੇ।
ਤੂੰ ਮਾੜਾ ਮੋਟਾ
ਘੰਟਾ ਲੰਘ ਜੂ, ਆਪੇ ਬੁੰਡ ਵਾਂਗੂ ਬੋਲੀ ਜਾਣੀ ਹੈ।
ਹੈਂ?
ਹਾਂ।
ਤੈਨੂੰ ਆਉਂਦਾ
ਤੂੰ ਸੁਣਾ ਦੇ,
ਮੈਨੂੰ ਨਹੀਂ ਆਉਂਦਾ, ਤੂੰ ਸੁਣਾ। ਲੈ ਢੋਲਕੀ ਮੈਂ ਵਜਾ ਦਿੰਦਾ।
ਬਹੁਤ ਤਕੜਾ ਜੰਟਾ ਗਾਉਂਦਾ ਇਹ, ਮੈਂ ਸੁਣਿਆ।
ਹਾਂ, ਲੈ ਢੋਲਕੀ।
ਸੁਣਾ।
ਸੱਟ ਹੀ ਨਹੀਂ ਪੈਂਦੀ ਢੋਲਕੀ ਦੀ, ਤੜ ਬਣੇ ਤਾਂ ਫੇਰ ਹੀ।
ਸੱਟ ਤਾਂ ਮੈਂ ਪਾਣਾ, ਟੇਢਾ ਹੋ ਜਾ।
ਹੈ ਕਿ ਲੰਨ ਬੰਦਾ।
ਫਿਰ ਹੋਰ ਕੀ ਹੈ, ਲੈ ਸੁਣਾ ਦੇ ਹੁਣ।
ਮੇਰੀ ਗੱਲ ਸੁਣ ਲੈ, 50 ਰੁਪਏ ਵਾਰਨੇ ਪੈਣਗੇ ਊਠ ਦੀ।
ਮੈਂ 200 ਵਾਰ ਦੂੰ।
ਅੱਛਾ।
ਪੈਸੇ ਵਾਧੂ ਬਾਈ ਕੋਲ।
ਮੇਰੇ ਕੋਲ ਕੋਈ ਲੌੜਾ ਆਪੇ
ਬਣ ਜੂ ਇੱਥੋਂ ਕੰਮ ਜੰਟਾ।
ਹਾਂ, ਇੱਥੋਂ ਬਣ
ਕੋਈ ਕੰਜਰ ਦਾ ਦੋਸਤ ਹੈ ਤਾਂ ਲੈ ਚੱਲੀਏ, ਬੇਇੱਜ਼ਤੀ ਹੋ ਗਈ ਯਾਰ ਆਪਣੀ।
ਬੇਇੱਜ਼ਤੀ ਤਾਂ ਹੋ ਗਈ।
ਐਂ ਨੀ ਪਤਾ 500 ਦੇ ਦਾਂ ਮੈਂ।
ਸੁਣਾ ਚੱਲ, ਰਿਕਾਰਡ ਸੁਣਾ ਇਹਨੂੰ।
ਸੁਣਾ।
ਸੜਕਾਂ ਉੱਤੇ ਰੇੜੇ ਨੇ।
ਹਾਂ।
ਓ ਸੱਜਣਾਂ ਦਾ ਕੀ ਕਰਨਾ, ਜਿਹੜੇ ਮੰਗਦੇ ਵਿਹੜੇ ਨੇ। ਚੱਲ ਮਿੱਤਰਾ, ਹੈ
ਬੜਾ ਜੰਟੇ ਗਾਉਂਦਾ ਯਾਰ।
ਬਣ ਗਈ ਨਾ ਗੱਲ ਯਾਰ ਪ੍ਰੀਤਮਾ?
ਹਾਂ, ਪੂਰੀ ਬਣੀ ਜਾਂਦੀ ਐ ਭੈਣ ਦੀ ਬੁੰਡਾ, ਤੇਰੇ ਕੋਲ ਫਿਰਦਾ ਭੌਂਕਦਾ।
ਨਾ ਨਾ, ਗਾਣੇ
ਬਹੁਤ ਤਕੜੇ ਭਾਈ, ਬਹੁਤ ਤਕੜੇ ਆ।
ਸਿਰਾ ਨਾ ਸਿਰਾ।
ਚੱਲ ਜੰਟਾ, ਦੁਬਾਰੇ ਲਾ।
ਚੱਲ ਵੀ।
ਕਹਿੰਦਾ ਖੂਹੇ ਵਿੱਚ ਪਾਣੀ ਏ।
ਹਾਏ ਹਾਏ।
ਆਹਾ।
ਯਾਰੀ ਲੇਖੇ ਲੱਗ ਜਾਵੇ, ਓ ਜਿੰਦ ਐਵੇਂ ਵੀ ਤਾਂ ਜਾਣੀ ਏ।
ਹਾਏ ਹਾਏ।
ਹਾਏ ਹਾਏ ਹਾਏ। ਕੀ ਬਣ ਗਈ ਨਾ ਗੱਲ ਯਾਰ ਪ੍ਰੀਤਮਾ?
ਪੂਰੀ ਭੈਣ ਦੀ ਬੁੰਡ ਮਾਰੀ ਚੱਲ ਮੱਥਾ।
ਨਾ।
ਪੂਰੀ ਤਕੜੀ ਆ ਜੀ, ਬੜਾ ਤਕੜਾ ਗਾਉਣਾ। ਸੁਣਾ, ਹੋਰ ਸੁਣਾ।
ਸੁਰ ਲਾਵਾਂ ਮਾੜੀ ਜਿਹੀ ਨਾ।
ਲਾ, ਸੁਰ ਦੀ ਕਮੀ ਹੈ ਥੋੜੀ ਜਿਹੀ। ਬੁੰਡ ਚ ਉਂਗਲੀ ਲਾ ਲੈ ਛੇਕੜ ਨੂੰ।
ਕਹਿੰਦਾ ਇੱਟਾਂ ਦੇ ਰੋੜੇ ਨੇ।
ਹਾਂ, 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 ਹਾਂ।
ਕੰਮ ਅਸੀਂ ਕੀ ਕਰਨੇ, ਉਹ ਸਾਡੇ ਆਪ ਨਿਬੜੇ ਨੇ।
ਹਾਂ, ਇਹ ਕੀ ਭੈਣ ਦੀ ਬੁੰਡ
ਬਣ ਗਈ ਨਾ ਗੱਲ ਜੱਟਾ?
ਜਮਾਂ ਐਂਡ ਲੱਗ ਗਈ।
ਕੰਨੀ ਤੋਂ ਮਾੜੀ ਜਿਹੀ ਘਾਟ ਪੈ ਗਈ ਗੱਲ ਦੀ।
ਬਾਈ ਤੋਂ 200 ਦਾ ਨੋਟ ਫੜ ਲੈ।
ਹਾਂ, ਲੈ ਫੜ ਲੈ, ਮੈਂ ਕੀ ਜਵਾਬ ਦੇਣਾ?
ਫੜ ਲੈ।
ਪ੍ਰੀਤਮਾ ਖੜਾ ਹੋ ਫਿਰ ਜੱਸ ਨੂੰ ਤਕੜਾ।
ਖੜਾ ਯਾਰ ਹੋਣਾ ਨਹੀਂ ਇੰਨੇ ਜਣਿਆਂ ਚ।
ਹੈ ਭੈਣ ਚੋਦਾ।
ਹੋਰ?
ਬਹਿ ਜਾ ਮਾੜਾ ਜਿਹਾ।
ਚੱਲ ਬਹਿ ਜਾ ਮਾੜਾ ਜਿਹਾ।
ਲੱਕ ਖੜਾ ਪਿਆ, ਕੀ ਕਰਾਂ ਯਾਰ।
ਮਾੜਾ ਮੋਟਾ ਨੱਚੇਗਾ ਤਾਂ ਫੇਰ ਹੀ ਗਾਵਾਂ।
ਸੁਣਾ, ਐਡੇ ਤਕੜੇ ਗਾਣੇ ਗਾਈ ਜਾਨਾ, ਸੁਣਾ ਯਾਰ।
ਕਾਹਦਾ ਸੁਣਾਵਾਂ?
ਢੋਲਕੀ ਲਾ ਜੰਟ ਜੱਚ ਕੇ। ਚੱਲ ਵੀ।
ਸੱਟ ਨਹੀਂ ਪੈਂਦੀ।
ਹਾਂ, ਚੱਲ ਵੀ।
ਇੱਕ ਲੱਗੀ ਐਨਕ ਵੇ।
ਹਾਂ, ਹਾਂ, ਹਾਂ।
ਕੰਮ ਅਸੀਂ ਕੀ ਕਰਨਾ, ਸਾਨੂੰ ਪੈ ਗਈ ਮਿਹਨਤ ਵੇ।
ਹਾਂ, ਭੈਣ ਤੇਰੀ ਦੀ ਕੀ ਹੈ?
ਚੱਲ ਮਿੱਤਰਾ। ਬੱਲੇ, ਪੈ ਗਈ ਮਿਹਨਤ, 200 ਵਾਰ ਦੇ ਕੰਜਰਾ।
ਫੜ ਲੈ ਨੋਟ, ਕੰਜਰ ਦਿਆ, ਮਗਰੋਂ ਫੜੇਗਾ ਇਦਾਂ।
ਲੈ।
ਤੂੰ ਫੜ ਜੱਟਾ।
ਤੂੰ ਚੱਕ ਯਾਰ।
ਨਾ, ਮਕੰਦ ਤੈਨੂੰ ਦੇਊਂ ਨੋਟ, ਮੈਂ ਇਹਨੂੰ ਨਹੀਂ ਦਿੰਦਾ, ਇਹ ਸੁਣਾਉਂਦੇ ਹੀ ਨਹੀਂ ਜਦੋਂ।
ਓਏ ਇੱਕ ਇੱਟਾਂ ਦਾ ਰੋੜਾ ਵੇ।
ਆਹਾ।
ਕੰਮ ਅਸੀਂ ਬੜੇ ਕਰੇ ਤੇ ਤੂੰ ਆਹਨਾ ਈ ਥੋੜਾ ਵੇ।
ਆਹਾ।
ਚੱਲ ਮਿੱਤਰਾ।
ਨਜ਼ਾਰਾ ਹੀ ਲਿਆਤਾ।
ਬਣ ਗਈ ਗੱਲ।
ਆਹਾ।
ਰੋਈ ਜਾਨਾ।
ਉਹ ਕਹਿੰਦਾ ਵੀ ਬਹੁਤ ਸੋਹਣਾ ਗਾਈ ਜਾਨਾ।
ਹਾਂ, ਗਾਈ ਤਾਂ ਜਾਨਾ।
ਹਾਂ, ਹੋਰ।
ਇੱਕ ਗਾਉਣ ਸੀ ਗਾਇਆ ਵੇ। ਆਵਾਜ਼ ਸਾਡੀ ਉੱਚੀ ਬੜੀ ਤੇ ਲੜ ਪਿਆ ਤਾਇਆ ਵੇ।
ਆਏ, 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 ਕਿਆ ਬਾਤ।
ਬਣ ਗਈ ਗੱਲ ਨਾ ਜੱਟਾ?
ਜਮਾਂ ਬਣ ਗਈ ਗੱਲ।
ਇੱਕ ਰੱਖਿਆ ਈ ਕਾਚਾ ਵੇ। ਆਹਾ। ਤੇ ਲੜਦੇ ਸਾਰੇ ਨੀ ਸਹਿਮਤ ਸਾਡੇ ਨਾਲ ਚਾਚਾ ਵੇ।
ਆਹਾ, ਚੱਲ ਜੱਟਾ। ਕਿਆ ਬਾਤ ਆ।
ਮੈਨੂੰ ਲੱਗਦਾ ਮੇਲੇ 'ਚ ਤਾਂ ਬਚ ਕੇ ਪ੍ਰੀਤਮ ਤੋਂ ਬੁੰਡ ਤੇ ਖਾਵਾਂਗੇ।
ਆਹਾ, ਨਜ਼ਾਰਾ ਲਿਆ ਰੱਖਿਆ।
ਇੱਕ ਖੂੰਡੇ ਵਿੱਚ ਮੇਖਾਂ ਨੇ।
ਆਪਣੇ ਲੱਗੀਆਂ।
ਹਾਂ, ਲੱਗੀਆਂ, ਲੱਗੀਆਂ ਨਾ। ਓ ਸੱਜਣਾ ਤੋਂ ਕੀ ਕਰਨਾ, ਮੈਂ ਤੇਰਾ ਮੂੰਹ ਵੇਖਾਂ ਵੇ।
ਹਾਂ, ਖੂੰਡੇ ਵਿੱਚ ਮੇਖਾਂ ਨੇ।
ਹਾਂ।
ਤੂੰ ਬੁੰਡ ਮਰਵਾਵੇਂ, ਅਸੀਂ ਵਿਰਲਾਂ ਵਿੱਚ ਵੇਖਾਂਗੇ।
ਹਾਏ, ਆਹ ਲੱਗੀ ਆ।
ਆਹਾ। ਪੁੱਠੀ ਗੱਲ ਕਰੂ ਜਦੋਂ ਕਦੋਂ ਦਾ, ਪੁੱਠੀ ਗੱਲ ਕਰੂ ਜਦੋਂ ਕਦੋਂ ਪੁੱਠੀ।
ਕਹਿੰਦਾ ਤੁਲ ਗਈ ਤੱਕੜੀ ਚੱਕ ਲਏ ਵੱਟੇ ਨੇ, ਮਕੰਦ ਘਰੇ ਵਗ ਜਾ, ਤੇਰੇ ਪੱਲੇ ਕੀ ਟੱਟੇ ਨੇ।
ਹਾਏ ਹਾਏ।
ਕਿਉਂ ਮਾੜਾ ਹੀ ਬਣਾਈ ਇਹਦੇ ਯਾਰ।
ਕੰਜਰ ਦਾ ਬਣ ਗਈ ਗੱਲ, ਇਹਨੂੰ ਰੱਖ ਲਈਏ ਨਾਲ।
ਕਹਿੰਦਾ ਖੂਹ ਵਿੱਚ ਉੱਲੂ ਐ, ਜੰਟੇ ਤੂੰ ਪਰਾਂ ਜਾ, ਇਹਨੂੰ ਫੜਾਵਾਂ ਮੈਂ ਲੁੱਲੂ ਐ। ਲੈ ਕੰਜਰ ਦਾ ਮਾੜਾ ਇਹ।
ਸਿਰਾ ਬਾਈ ਸਿਰਾ।
ਮੰਨਦਾ ਫਿਰ?
ਜਮਾਂ ਮੰਨ ਗਿਆ।
ਕਹਿੰਦਾ ਕੋਠੇ ਵਿੱਚ ਉੱਠ ਪਿਆ।
ਹਾਂ।
ਪ੍ਰੀਤਮ ਮਾਰੀ ਜਾਂਦਾ ਮੁੱਠ ਪਿਆ।
ਆਏ ਹਾਏ, ਕਿਆ ਬਾਤਾਂ ਨੇ।
ਇੱਕ ਕੰਨ ਪਿਆ ਵੱਢਣਾ ਈ, ਬੱਲੇ।
ਆਏ ਹਾਏ।
ਗਿਆ ਵੇ ਉਤੋਂ ਜਾਨ ਕਿਉਂ ਵੱਢਣਾ ਈ।
ਆਏ ਹਾਏ ਹਾਏ, ਜਮਾ ਇੱਕ ਨੰਬਰ ਆ ਜਮਾ।
ਮਾੜਾ ਜਿਹਾ ਗੱਲ ਤਾਂ ਗਲਤ ਜਾਂਦੀ ਆ ਉਲਟ ਕਿਤੇ ਤੰਬੇ।
ਕਹਿੰਦਾ ਕੋਠੇ ਉੱਤੇ ਕੁੱਜਾ ਏ, ਤੇਰੀ ਬੁੰਡ ਚ ਲਾਇਆ ਸੀ ਬੁੱਝਾ ਏ। ਆਏ ਹਾਏ ਹਾਏ।
ਸਿਰਾ ਸਿਰਾ।
ਨਾ ਨਾ, ਸਹੀ ਸਹੀ। ਐ ਚੱਲਦੇ ਆ, ਲੁੱਚੇ ਚੱਲਦੇ ਆ।
ਅੱਜ ਕੱਲ੍ਹ।
ਨਾਲ ਰੱਖ ਲੈਣਾ ਜਾਂ ਤੇ ਆਪਣੇ ਕੁੱਟ ਪਊ ਬਈ।
ਨਾ, ਨਾ।
ਤਰ ਜਾਂਗੇ।
ਗੱਟੇ ਭਰ ਕੇ ਆਇਆ ਕਰਾਂਗੇ ਪੈਸਿਆਂ ਦੇ।
ਆ ਭੈਣ ਦੀ ਲੱਕੜ ਕਿਤੇ ਢੋਲਕੀ ਰਹਿ ਗਈ ਉੱਥੇ।
ਲੈ ਯਾਰ, ਹੋਰ ਭੈਣ ਦੀ ਬੁੱਧੀ ਕੀ।
ਬਾਈ ਬਣ ਕੇ ਮਿੰਟ ਵਾਲੀ ਗੱਲ, ਸਾਡੇ ਨਾਲ ਦੋ ਚਾਰ ਖਾੜੇ ਲਵਾ ਯਾਰ।
ਜਮਾ ਲਵਾ ਦਾਂਗੇ, ਬੜੀ ਗੱਲ ਆ।
ਚੱਲੇਗਾ ਯਾਰ?
ਜਮਾ।
ਜੰਟਾ ਮੰਨ ਗਿਆ ਬੰਦਾ।
ਤੂੰ ਗਾਣਾ ਗੁਣਾ ਸੁਣਾ ਜਮਾ, ਵਿਹਲਾ ਮੈਂ, ਗਾਣਾ ਸੁਣਾ ਕੋਈ। ਨਾ, ਇੰਨਾ ਟਾਈਮ ਸੋਚਦਾ ਕੰਜਰ ਦੇ, ਸੁਣਾਈ ਚੱਲ।
ਹਾਂ, ਤੂੰ ਲਾ ਲੈ ਖੁੱਲਿਆ ਬੂਹਾ ਮੈਂ।
ਪੁਰਾਣਾ ਕਲਾਕਾਰ ਆ, ਸੁਣਾ ਕੰਜਰ ਦਿਆ।
ਕਿਹੜਾ ਸੁਣਾਵਾਂ ਯਾਰ?
ਕੋਈ ਮਰਜ਼ੀ ਸੁਣਾ ਦੇ।
ਗੱਲ ਸੁਣ।
ਅੱਛਾ।
ਮੇਰੀ ਓਏ। ਕੰਨ ਫੜਨਾ, ਤੂੰ ਮੇਰਾ ਸਾਲਾ ਬਣਿਆ।
ਹੈਂ?
ਐਸੇ ਕੰਮਾਂ ਵਾਲੀ ਆ ਤੂੰ।
ਗੱਲ ਸੁਣ ਮੇਰੀ, ਢੋਲਕੀ ਵਾਸਤੇ ਰੱਖਿਆ ਆਪਣਾ 150 ਲੈ ਲਿਆ ਕਰ, ਬਾਹਲੀ ਤਿੰਨ ਪੰਜ ਨਾ ਕਰ।
ਕੰਜਰ ਦਾ 150 ਵਿੱਚ ਫਿਰਦਾ ਜੰਟਿਆ ਹੋਇਆ। ਇਹ ਕਹਿੰਦਾ 150 ਆ ਚੱਕ ਫੜਾ
ਨਾਲ ਬੰਦੇ ਨੇ ਲੈ ਲਈ ਯਾਰ, ਲੈ ਫੜ ਬਾਈ ਬਣ ਕੇ ਯਾਰ।
ਕੀ ਗੱਲ ਕਰਦਾ ਓਏ?
ਦੇਖ।
ਫਿਰ ਜਦੋਂ ਢੋਲਕੀ
ਇਹਦਾ ਕੰਜਰ ਦਾ ਤੈਨੂੰ ਭੰਡੀ ਜਾਂਦਾ ਓਏ।
ਬਾਈ ਕੋਲ ਬੇਇੱਜ਼ਤੀ ਕਰੀ ਜਾਂਦਾ ਮੇਰੀ।
ਇਹਦਾ ਕੰਜਰ ਦਾ ਖਾਨਦਾਨੀ ਬੰਦਾ ਯਾਰ, ਤੂੰ ਇਹਦੀ ਡੰਡ ਲਾਈ ਜਾਂਦਾ।
ਵੱਡਾ ਬੰਦਾ, ਸਾਡਾ ਕੰਮ
ਇਹ ਤਾਂ ਸ਼ੌਂਕ ਨੂੰ ਵਗ ਜਾਂਦਾ ਤੇਰੇ ਨਾਲ।
ਤੌਰ ਤੇ ਵਗ ਜਾਂਦਾ, ਇਹ ਕੀ ਗੱਲ?
ਤੇਰੇ ਹਿਸਾਬ ਚ ਗੱਲ ਆ ਯਾਰ।
ਕੀ ਹਿਸਾਬ ਚ?
ਤੂੰ ਗੱਲ ਕਰਦਾ ਯਾਰ ਤਾਂ ਲੜੀ ਕਿਉਂ ਜਾਂਦਾ?
ਮੁੰਡਾ ਪਾ ਕੇ ਘੜੀਸੀ ਫਿਰੂ।
ਆਪਣੇ ਚ ਵਿਘਨ ਪਾਉਂਦਾ ਇਹ ਬੰਦਾ।
ਵਿਘਨ ਮੈਂ ਕਿਹਾ ਭਾਈ, ਇਹਨਾਂ ਸਿੱਧੇ ਮੱਥੇ ਦਾ ਬੇਇੱਜ਼ਤੀ ਕਰੀ ਜਾਂਦਾ ਮੇਰੇ ਸਾਹਮਣੇ ਯਾਰ ਇਹਦੀ। ਤੇ ਹੋਰ ਅੱਗੇ 150 ਤੇ ਰੱਖਿਆ, ਕੋਈ ਨੰਗ ਮਲੰਗ ਆ ਇਹ।
ਕਰਦਾ ਮੈਂ ਤਾਂ
ਯਾਰ ਵੀ ਤੁਰੇ ਫਿਰਦੇ ਆ।
ਲੋਕ ਬਾਹਰ
ਤੂੰ ਇਹਦੇ ਨਾਲ ਕਿੱਧਰ ਵਾਹ ਪਾ ਲਈ?
ਜਾਨਾ ਬਾਈ ਓ ਮੈਂ।
ਇਹਦੇ ਨਾਲ ਕਿੱਧਰ ਵਾਹ ਪਾ ਲਈ ਯਾਰ? ਜੰਟਾ ਤੇਰੀ ਬੇਇੱਜ਼ਤੀ ਕਰੀ ਜਾਂਦਾ ਯਾਰ, ਖਾਨਦਾਨੀ ਬੰਦਾ ਤੂੰ।
ਲੜਾਉਂਦਾ ਆਪਾਂ ਨੂੰ ਯਾਰ।
ਯਾਰ ਲੜਾਉਣਾ ਹੁਣ ਦਿਸੀ ਜਾਂਦਾ ਉਹਨੂੰ।
ਬੜਾ ਨਾ ਯਾਰ, ਇਕੱਠੇ ਖਾੜੇ ਲਾਇਆ ਸੀ, ਤੂੰ ਵਿੱਚ ਊਂ ਹੀ ਲੜਾ ਕੇ ਧਰਤਾ ਸਾਨੂੰ ਯਾਰ।
ਲੜਾਇਆ ਕਾਹਦੇ ਨਾਲ ਹੁਣ? ਸਿੱਧੇ ਮੱਥੇ 150 ਪਿੱਛੇ ਕਹੀ ਜਾਣਾ ਉਹ ਕੋਈ
ਤਾਂ ਮੂੰਹ ਚੋਂ ਗੱਲ ਨਿਕਲ ਗਈ ਯਾਰ।
ਹੋਰ ਕੀ ਬੁੰਡ ਚੋਂ ਨਿਕਲਦੀ ਹੁੰਦੀ ਐ।
ਇਹਦੇ ਪਿੱਛੇ ਕੁੱਕਰਾਂ ਵਾਲੀ ਬੁੰਡ ਤੇ ਖਾਧੀਆਂ ਮੈਂ।
ਅੱਛਾ ਕਿ?
ਹੋਰ।
ਅੱਛੀ ਕਰਤੂਤ ਦਾ ਮਾਲਕ ਹੀ ਐ ਤੂੰ ਵੀ। ਹਾਂ।
ਇਹ ਲਾਉਂਦਾ ਸੀਗਾ ਕਵਾਲੀ ਤੇ ਇਹਨੇ ਲਾਤੀ ਪੁੱਠੀ ਭਰਾ।
ਪੁੱਠੀ ਮੈਂ ਕਾਹਨੂੰ ਲਾਤੀ ਯਾਰ?
ਉਹਨਾਂ ਨੇ ਕੁੱਟਿਆ ਬਈ, ਮੈਂ ਤਾਂ ਭੱਜ ਗਿਆ, ਮੈਂ ਕਹਿੰਦਾ ਟੇਬਲ ਥੱਲੇ ਵੜ ਗਿਆ ਸੀ।
ਅੱਛਾ।
ਮੈਂ ਢੋਲਕੀ ਵੀ ਦੂਜੇ ਦਿਨ
ਓਏ ਮੈਂ ਤੈਨੂੰ ਦੱਸਦਾ।
ਹਾਂ।
ਉੱਥੇ ਕੋਈ ਮੁੰਡਾ ਸੀ।
ਹਾਂ।
ਹੈ ਤਾਂ ਸੋਹਣਾ ਸੁਨੱਖਾ ਸੀ।
ਅੱਛਾ।
ਇਹਨੇ ਦੂਜੇ ਹੀ ਸਮਝ ਲਿਆ।
ਅੱਛਾ।
ਰੋਟੀ ਖਾਣੀ ਸੀ, ਮੇਰੇ ਵੀ ਪਵਾ।
ਕੰਜਰ ਦਾ ਜਾਂਦਾ ਨਹੀਂ ਤੂੰ ਵੀ, ਹਨਾ, ਮਕਾਨ ਹਾਲਤ ਨਹੀਂ ਗਈ ਤੇਰੀ, ਹਨਾ ਓਏ।
ਜਾਂ ਕਿਉਂ ਬੇਇੱਜ਼ਤੀ ਕਰਾਈ ਇਹਦੇ ਨਾਲ, ਕਿਉਂ ਰਲੀ ਜਾਂਦਾ ਓਏ? ਇਹਨੂੰ ਪਰਾਂ ਤੋਰ।
ਕਾਹਦੀ ਫਿੱਕ ਪਵਾਉਂਦਾ?
ਹੁਣ ਦਿਸੀ ਜਾਂਦਾ ਪਾਗਲਾ।
ਖਾੜਿਆਂ ਤੋਂ ਜਾਵਾਂਗੇ, ਚੱਲ।
ਕਾਹਦਾ ਖਾੜਾ? ਐਵੇਂ ਨਾ ਜੰਟੇ ਦੇ ਮਗਰ ਲੱਗਾ।
ਨਹੀਂ।
ਐਵੇਂ ਕੀ ਫਾਇਦਾ?
ਕੋਈ ਕਾਹ ਨੇ 4 ਰੁਪਏ ਬਣ
ਸਿੱਧੇ ਮੱਥੇ ਬੇਇੱਜ਼ਤੀ ਕਰੀ ਜਾਂਦਾ ਯਾਰ ਇਹਦੀ।
ਅਸੀਂ ਆਪ ਦਾ ਲਾਉਂਦੇ ਹਾਂ।
ਭੈਣ ਦਾ ਲੰਨਾ ਕਦੇ 20 ਰੁਪਈਏ ਤੋਂ ਵੱਧ ਨਹੀਂ।
ਹਾਂ, ਬੇਇੱਜ਼ਤੀ ਕਰੀ ਜਾਂਦਾ ਯਾਰ ਅਗਲੇ ਦੀ।
20 ਰੁਪਏ ਬਣਦੇ।
ਮੈਂ ਭੈਣ ਚੋ ਸਰਦਾਰ ਬੰਦਾ।
ਹਾਂ, ਇਹਦਾ ਸ਼ੌਂਕ ਹੀ ਆ ਫਿਰਦਾ ਤੇਰੇ ਨਾਲ।
ਸੋਚ ਲੈ, 20 ਰੁਪਏ ਬਣਦੇ, ਆਪਾਂ ਨੂੰ 150 ਦੇਣਾ ਬਾਪੂ।
ਇਹਦਾ ਸ਼ੌਂਕ ਹੀ ਆ ਫਿਰਦਾ ਯਾਰ ਤੇਰੇ ਨਾਲ।
ਆ ਜਾ ਜਾ।
ਅੱਛਾ, ਮੈਂ 150 ਪਿੱਛੇ ਫਿਰਦਾ?
ਹਾਂ, ਤੂੰ 150 ਦਾ ਮਿਹਣਾ ਮਾਰਦਾ ਯਾਰ।
ਨਾ ਨਾ, ਤੂੰ ਤਾਂ ਬਾਈ ਬੜਾ ਰਾਜਾ ਹੈ।
ਕੀ ਢੋਲਕੀ ਜੀ ਆ, ਕੀ ਭੈਣ ਦੀ ਫੁੱਦੀ ਬਾਜਾ ਲੈਤਾ ਮੈਨੂੰ।
ਹਾਂ।
ਰੁਪਿਆ ਲਾਤਾ।
ਆਹਾ ਢੋਲਕੀ ਆ ਤੇਰੇ ਕੋਲ, ਹੋਰ ਡੱਕਾ ਇੱਕ ਨਹੀਂ। ਇਹ ਵੀ ਕਿਸੇ ਦੀ ਚੱਕੀ ਹੂ ਭੈਣ ਦਾ ਖਸਮ।
ਢੋਲਕੀ ਚੰਮਦੀ ਵੇ।
ਉਹ ਜੰਟੇ ਤਾਂ ਦੇਖਿਆ ਮੈਂ ਓਏ, ਉੱਥੇ ਮੇਲੇ ਚ ਵਗ ਜੂ, ਜਰਦੇ ਦੀਆਂ ਪੁੜੀਆਂ ਕੱਢੀ ਜਾਊ ਲੋਕਾਂ ਦੀਆਂ। ਲੈ ਮਕੰਦ।
ਆ ਜਾ ਯਾਰ, ਇਹ ਲੜਾਉਂਦਾ ਆਪਾਂ ਬਾਈ।
ਲੜਾਉਣ ਵਾਲੀ ਕੀ ਦਿਸੀ ਜਾਂਦਾ ਹੁਣ ਤੇਰੇ ਲੱਛਣ।
ਚੰਗਾ ਬਾਈ ਫਿਰ।
ਚੰਗਾ, ਇਹਦੇ ਨਾਲ ਨਾ ਰਲ।
ਨਾ ਨਾ, ਮੈਂ ਖਹਿੜਾ ਛੱਡਦਾ ਇਹਦਾ।
ਬਸ ਛੱਡ ਦੇ ਇਹਦੇ।
ਅੱਜ ਵਗ ਗਿਆ ਬਸ, ਤੂੰ ਮੁੜ ਕੇ ਨਹੀਂ।
ਚਾਰ ਮਾਰ ਖੁੰਡੇ ਦੇ ਜਾਊ, ਬੁੰਡ ਬੋਲਦੀ ਆ ਪਏ ਲੜਦੇ ਆ ਜੀ ਕੋਲੇ। ਐ ਨਹੀਂ ਬੰਦੇ ਭੈਣ ਦੇ ਲੰਨ ਹੀ ਤੁਰੇ ਫਿਰਦੇ ਆ। ਭੈਣ ਦੇ ਲੰਨ ਬੀੜੀ ਦੇ ਬੰਡਲ ਪਿੱਛੇ ਵਿਕ ਜਾਣ ਇਹ ਜਿਹੇ।